ਵਾਹਿਗੁਰੂ ਜੀਓ, ਵਾਹਿਗੁਰੂ ਜੀਓ। Jassi di hatti, bus stand, Morinda ਸ਼ਹਿਰ। ਅੱਜ ਆਪਣੀਆਂ ਭੈਣਾਂ ਵਾਸਤੇ ਲਿਆ ਰਹੇ ਹਾਂ ਜੀ ਗਰਮੀ ਦੀ ਸਪੈਸ਼ਲ ਆਫਰ, ਦੁਪੱਟਾ 2x2 cotton ਦਾ, ਜਿਹੜੀ ਕਿ ਦੁਪੱਟਾ 250 ਰੁਪਏ ਦਾ ਇੱਕ ਵਿਕਦਾ ਜੀ। ਓਰੀਜਨਲ ਕਾਟਨ ਦਾ ਸੂਟ, ਜਿਹੜੀਆਂ ਮੇਰੀਆਂ ਧੀਆਂ ਨੇ ਕਾਲਜ ਵਗੈਰਾ ਜਾਣਾ ਵਾ, ਗਰਲਸ ਲੁੱਕ ਦਾ ਸੂਟ ਹੈ। ਆਹ ਦੇਖੋ, ਦੁਪੱਟਾ ਹੀ ਬੜਾ ਸੋਹਣਾ ਜੀ, ਅਸਲੀ 2x2 ਮਲਮਲ, ਮਲਮਲ ਅਸਲੀ, ਜਿਹੜੀ ਕਿ ਮਲਮਲ ਦੀ ਚੁੰਨੀ ਕਦੀ ਮਿਲਦੀ ਹੀ ਨਹੀਂ ਹੈਗੀ। ਪਿਓਰ ਕਾਟਨ ਦੀ ਚੁੰਨੀ ਹੈ ਜੀ। ਚੁੰਨੀ ਬੜੀ ਪਿਆਰੀ ਹੈ। ਸੂਟ ਦੀ ਇੰਨੀ ਪਰਸਨੈਲਿਟੀ ਆ ਬਈ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਆਹ ਦੇਖੋ, ਇਹ ਸੂਟ ਹੈ ਜੀ, ਪੂਰੀ ਵਧੀਆ ਲੰਬਾਈ ਹੈ ਜੀ। ਇਹ ਬਾਟਮ ਆ ਪਲੇਨ ਜੀ, ਇਹ ਕਾਟਨ ਦਾ ਦੁਪੱਟਾ ਜੀ। ਦੂਸਰਾ ਕਲਰ ਮਿੱਠਾ ਪੀਲਾ, ਤੀਸਰਾ ਕਲਰ ਗਾਜਰੀ, ਚੌਥਾ ਕਲਰ ਗ੍ਰੇ। ਆਹ ਦੇਖੋ, ਵੀ ਨੈਕ ਬਣਿਆ ਹੋਇਆ, ਵਰਕ ਕਰਿਆ ਹੋਇਆ, ਬੜਾ ਪਿਆਰਾ ਤੇ ਬੜਾ ਸ਼ਾਨਦਾਰ ਸੂਟ। ਬਾਜ਼ਾਰ 'ਚ ਤਾਂ ਵਿਕਦੇ ਜੀ ਬੜੇ ਮਹਿੰਗੇ ਮਹਿੰਗੇ ਸੂਟ, ਪਰ ਜੱਸੀ ਭਰਾ ਨੇ ਆਪਣੀਆਂ ਭੈਣਾਂ ਨੂੰ ਇਹ ਮੰਨ ਲਓ ਬਈ ਆ ਗਿਫਟ ਹੀ ਆ। ਇੰਨਾ ਘੱਟ ਰੇਟ ਆ ਜੀ, ਤੁਸੀਂ ਸੋਚਦੇ ਰਹਿ ਜਾਓਗੇ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ, ਕੱਪੜੇ ਦੀ ਹੋਲਸੇਲ ਦੀ ਦੁਕਾਨ ਹੈ। ਜਿਹੜੀ ਵੀ ਭੈਣ ਸਾਡੇ ਕੋਲ ਆਂਦੀ ਆ, ਖੁਸ਼ ਹੋ ਕੇ ਜਾਂਦੀ ਆ ਵੀ ਜੱਸੀ ਵੀਰੇ, ਤੇਰੀ ਦੁਕਾਨ ਦੇ ਰੇਟ ਬੜੇ ਘੱਟ ਹੈ। ਬਾਕੀ ਤੁਸੀਂ ਖੁਦ ਪਹੁੰਚੋ, ਇੱਕ ਵਾਰੀ ਚੈੱਕਅਪ ਕਰੋ। ਇਹਦੇ ਅੰਦਰ ਡਿਜ਼ਾਈਨ 25 ਆਏ ਆ ਜੀ। ਇੱਕ ਇੱਕ ਕਰਕੇ ਤੁਹਾਨੂੰ ਸਾਰੇ ਡਿਜ਼ਾਈਨ ਦਿਖਾ ਦੇਣੇ ਆ ਜੀ। ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਕਿਸੇ ਭੈਣ ਦਾ ਯੂਪੀ ਤੋਂ ਫੋਨ ਆਉਂਦਾ, ਜੱਸੀ ਵੀਰੇ ਸਾਡੇ ਸੂਟ ਭੇਜ ਦਿਓ। ਤੁਸੀਂ ਜਿੱਥੇ ਮਰਜ਼ੀ ਸੂਟ ਮੰਗਵਾਓ, ਆਲ ਇੰਡੀਆ ਸ਼ਿਪਿੰਗ ਫ੍ਰੀ ਕਰ ਦਵਾਂਗੇ ਜੀ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਬਾਕੀ ਵਿਆਹ ਸ਼ਾਦੀ ਵਾਸਤੇ ਸਪੈਸ਼ਲ ਆਫਰ ਹੈ ਜੀ। ਜਿਨ੍ਹਾਂ ਨੇ ਕੱਪੜੇ ਲੈਣੇ ਆ, ਉਹਨਾਂ ਨੂੰ ਐਕਸਟਰਾ 10% ਡਿਸਕਾਊਂਟ ਦਿੱਤਾ ਜਾਊਗਾ ਵਿਆਹ ਸ਼ਾਦੀ ਵਾਲੇ ਗਾਹਕ ਨੂੰ।
ਬਸ ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਇਹ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਬਾਜ਼ਾਰ ਦੇ ਅੰਦਰ ਵਿਕਦਾ ਜੀ 700 ਰੁਪਏ ਦਾ, 750 ਰੁਪਏ ਦਾ, ਸਭ ਲੱਗੀ ਫੱਬੀ ਚੱਲਦੀ ਆ। ਸਾਡਾ ਪੇਜ ਲਾਈਕ ਕਰ ਲਵੋ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਇੱਕ ਸੂਟ ਮਿਲੂਗਾ ਜੀ, ਲਿਫਾਫਾ, ਝੋਲਾ, ਖੁੱਲ੍ਹੇ ਪੈਸੇ ਤੁਸੀਂ ਨਾਲ ਲੈ ਕੇ ਆਉਣੇ ਆ। 445 ਰੁਪਏ ਦਾ ਅਸਲੀ ਕਾਟਨ ਦਾ ਸੂਟ, 445 ਰੁਪਏ ਦਾ। ਜਿਹੜੀਆਂ ਭੈਣਾਂ ਨੇ ਸੂਟ ਵੇਚਣੇ ਆ, ਉਹਨਾਂ ਨੂੰ ਮਿਲਣਗੇ 1700 ਰੁਪਏ ਦੇ ਚਾਰ ਸੂਟ। ਹੁਣ ਤੁਹਾਨੂੰ ਮੈਂ ਇੱਕ ਇੱਕ ਕਰਕੇ ਡਿਜ਼ਾਈਨ ਦਿਖਾਉਣਾ ਜੀ। ਬਸ ਸਕਰੀਨਸ਼ਾਟ ਮਾਰੀ ਚੱਲੋ ਤੇ ਬੁਕਿੰਗ ਕਰਵਾਈ ਚੱਲੋ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ ਜੀ, ਗ੍ਰੇ ਵਾਲਾ ਡਿਜ਼ਾਈਨ, ਵਾਈਟ ਵਾਲਾ ਡਿਜ਼ਾਈਨ। ਆਹ ਦੇਖੋ ਜਿਹੜਾ ਡਿਜ਼ਾਈਨ ਤੁਸੀਂ ਪਹਿਲਾਂ ਦੇਖਿਆ ਜੀ। ਆਹ ਦੇਖੋ ਫਰੋਜੀ ਵਾਲਾ ਡਿਜ਼ਾਈਨ। ਆਹ ਦੇਖੋ ਕਿੰਨਾ ਸੋਹਣਾ ਅਪਸਰਾਂ ਵਾਲਾ ਕਲਰ ਹੈ ਜੀ। ਵਾਹ ਜੀ ਵਾਹ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਜੀ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਆਹ ਦੇਖੋ, ਨਜ਼ਰ ਮਾਰੀ ਚੱਲੋ, ਇੱਕੋ ਇੱਕ ਦੁਕਾਨ ਆ ਜਿੱਥੇ ਕੱਪੜਾ ਥੋਕ ਰੇਟ ਤੇ ਮਿਲਦਾ ਜੀ ਔਰ ਬਹੁਤ ਸਸਤਾ ਕੱਪੜਾ ਮਿਲਦਾ ਜੀ। ਹਰ ਇੱਕ ਦੁਕਾਨਦਾਰ ਸੋਚਣ ਵਾਸਤੇ ਮਜਬੂਰ ਹੋ ਗਿਆ ਬਈ ਜੱਸੀ ਦਾ ਮੁਕਾਬਲਾ ਕਿਸ ਤਰ੍ਹਾਂ ਕੀਤਾ ਜਾਵੇ, ਕਿਉਂਕਿ ਸਾਡੀ ਖਰੀਦਦਾਰੀ ਸਿੱਧੀ ਅਹਿਮਦਾਬਾਦ, ਸੂਰਤ ਤੋਂ ਖਰੀਦਦਾਰੀ ਹੈ ਜੀ। ਆਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਜੀ। ਵਾਹ ਜੀ ਵਾਹ, ਕਮਾਲ ਹੋਈ ਪਈ ਆ। ਇੰਨੇ ਸ਼ਾਨਦਾਰ ਡਿਜ਼ਾਈਨ ਨਹੀਂ ਮਿਲਣੇ ਕਿਤੋਂ ਵੀ। ਇੱਕੋ ਇੱਕ ਦੁਕਾਨ ਆ ਜੀ, Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਬਸ ਪੇਜ ਨੂੰ ਲਾਈਕ ਜ਼ਰੂਰ ਕਰਿਓ, ਕਿਉਂਕਿ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਕਿੰਨੇ ਸ਼ਾਨਦਾਰ ਡਿਜ਼ਾਈਨ ਆ ਜੀ, ਆਨੰਦ ਆਇਆ ਪਿਆ ਜੀ। ਜਲਦੀ ਤੋਂ ਜਲਦੀ ਵੀਡੀਓ ਸ਼ੇਅਰ ਕਰੋ, ਪੇਜ ਨੂੰ ਲਾਈਕ ਕਰੋ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਇੱਕ ਸੂਟ ਮਿਲੂਗਾ 445 ਰੁਪਏ ਦਾ, ਚਾਰ ਸੂਟਾਂ ਦੀ ਪੈਕਿੰਗ ਮਿਲੂਗੀ 1700 ਰੁਪਏ ਦੀ। ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਲਾਈਕ ਕਰ ਲਓ, ਕਿਉਂਕਿ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ।